ਲੈ ਬੁਕਰਮ ਲਿਆ ਦਿੰਦਾ, ਇਹਨੂੰ ਭੇਜ ਦਿੰਦੀ ਮੈਂ। ਇਹ ਵੀ ਆ ਕੇ ਕਿਹੜੇ ਵੇਲੇ ਦਾ ਪਿਆ। ਨੀ ਸੰਦੀਪ।
ਹਾਂਜੀ ਮਾਂ।
ਨੀ ਕੁੜੇ, ਤੇਰੇ ਪਿਓ ਨੂੰ ਦੇ ਦੇ ਚਾਹ ਮਾੜਾ ਜਿਹਾ, ਦੁਕਾਨ ਤੇ ਜਾਊ, ਮੈਨੂੰ ਬੁਕਰਮ ਲਿਆ ਦੂਗਾ।
ਹਾਂਜੀ, ਬਸ ਲੈ ਕੇ ਆਈ। ਆ ਲਓ ਡੈਡੀ ਜੀ ਚਾਹ। ਆ ਲਓ।
ਕੁੜੇ, ਮੈਂ ਤਾਂ ਤੈਨੂੰ ਕਿਹਾ, ਮੈਨੂੰ ਤਾਂ ਬਾਟੀ 'ਚ ਹੀ ਪਾ ਕੇ ਲਿਆ ਦਿਆ ਕਰ।
ਫੇਰ ਕੀ ਹੁੰਦਾ ਜੇ ਕੱਪ 'ਚ ਪੀ ਲਓਗੇ?
ਨਹੀਂ ਤੇ ਨਹੀਂ ਬਹਿੰਦੇ ਹੁੰਦੇ, ਚੰਗਾ, ਇਹੀ ਆਪਣੀ ਰੋਜੀ ਹੈਗੀ।
ਚੱਲ ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਹੈ।
ਕੀ ਗੱਲ ਕਰਨੀ ਆ ਹੁਣ?
ਮਾਂ, ਮੈਂ ਨਾ ਆਪਦੇ ਪੇਕੇ ਜਾ ਕੇ ਆਉਣਾ ਸੀਗਾ। ਦੇਖੀ, ਮੈਨੂੰ ਨਾ 6 ਮਹੀਨੇ ਹੋ ਗਏ ਗਈ ਨੂੰ। ਮੇਰੀ ਮਾਂ ਨਾ ਮੈਨੂੰ ਰੋਜ਼ ਕਹਿੰਦੀ ਆ ਫੋਨ ਲਾ ਕੇ ਵੀ ਤੂੰ ਆਉਂਦੀ ਨਹੀਂ ਹੈਗੀ, ਆਉਂਦੀ ਨਹੀਂ ਹੈਗੀ ਗੀ।
ਲੈ ਪੁੱਤ, ਉਹਨੂੰ ਛੋਟੀ ਨੂੰ ਆ ਜਾਂਦੇ, ਫਿਰ ਤੂੰ ਜਾਏ।
ਮਾਂ, ਤੁਸੀਂ ਛੋਟੀ ਨੂੰ ਤਾਂ ਉਦੋਂ ਭੇਜ ਦਿੰਦੇ ਹੋ, ਮੇਰੇ ਵਾਰੀ ਕੀ ਹੋ ਜਾਂਦਾ ਗਾ? ਮੈਂ ਕਦੇ ਤੁਹਾਨੂੰ ਬਿਨਾਂ ਗੱਲ ਤੋਂ ਕਿਹਾ ਗਾ? ਮੇਰੀ ਮਾਂ ਨੂੰ 2 ਮਹੀਨੇ ਹੋ ਗਏ ਫੋਨ ਤੇ ਫੋਨ ਲਾਈ ਜਾਂਦੀ ਨੂੰ। ਮੈਂ ਫਿਰ ਵੀ ਸਬਰ ਕਰੀ ਰੱਖਿਆ ਵੀ ਚੱਲ ਕੋਈ ਨਾ, ਘਰੇ ਕੰਮਕਾਰ ਹੁੰਦਾ, ਮਾਂ ਤੋਂ ਨਹੀਂ ਹੁੰਦਾ ਹੈਗਾ, ਪਰ ਤੁਹਾਨੂੰ ਆਪ ਨੂੰ ਸੋਚਣਾ ਚਾਹੀਦਾ ਗਾ।
ਪੁੱਤ, ਮੇਰੀ ਸੁਣ ਗੱਲ, ਛੋਟੀ ਦੇ ਵਿਆਹ ਨੂੰ ਕਿੰਨਾ ਕੁ ਟਾਈਮ ਹੋਇਆਗਾ? ਉਹਨੇ ਵੀ ਆਪਦੇ ਪੇਕੇ ਜਾਣਾ ਹੀ ਹੈਗਾ।
ਵਿਆਹ ਤਾਂ ਮਾਂ ਮੇਰਾ ਵੀ ਹੋਇਆ ਸੀ, ਮੈਂ ਵੀ ਤਾਂ ਇਸ ਘਰ 'ਚ ਵਿਆਹ ਕੇ ਆਈ ਹਾਂ।
ਪੁੱਤ, ਤੂੰ ਵੀ ਆਪਦੇ ਵਿਆਹ ਵੇਲੇ ਦੇਖ ਲੈ, ਉਹਦੀ ਵਗ ਜਾਂਦੀ ਸੀ, ਤੈਨੂੰ ਕਦੇ ਰੋਕ ਟੋਕ ਕੀਤੀ ਹੈਗੀ? ਹੁਣ ਆਹੀ ਦਿਨ ਨੇ ਉਹਦੇ ਜਾਣ ਆਉਣ ਦੇ। ਹੁਣ ਜੇ ਮੈਂ ਹੁਣ ਰੋਕੂ ਟੋਕੂੰਗੀ, ਫਿਰ ਉਹਦੇ ਦਿਲ ਤੇ ਕੀ ਬੀਤੂਗੀ?
ਮਾਂ, ਮੇਰੀ ਗੱਲ ਸੁਣ, ਚੱਲ ਮੈਂ ਮੰਨਦੀ ਹਾਂ, ਹਾਂ ਉਹਦਾ ਨਵਾਂ ਵਿਆਹ ਹੋਇਆ, ਪਰ ਉਹਦੇ ਵਿਆਹ ਨੂੰ ਨਾ ਹੁਣ 6 ਮਹੀਨੇ ਹੋ ਗਏ। ਹੁਣ ਨਾ ਉਹਨੂੰ ਸਮਝ ਜਾਣਾ ਚਾਹੀਦਾ। ਜੇ ਛੋਟੀ ਹੈ ਤੇ ਇਹਦਾ ਮਤਲਬ ਇਹ ਥੋੜੀ ਹੈ ਵੀ ਉਹਨੂੰ ਮੈਂ ਸਿਰ ਤੇ ਬਿਠਾ ਕੇ ਰੱਖਾਂ ਆਪਦੇ। ਤੁਸੀਂ ਉਹਨੂੰ ਕੁਛ ਨਹੀਂ ਕਹਿੰਦੇ ਹੈਗੇ, ਨਾ ਕੰਮਕਾਰ ਨੂੰ ਕਹਿੰਦੇ ਹੋਗੇ, ਮੈਨੂੰ ਤੁਸੀਂ ਬੋਲਣ ਲੱਗ ਜਾਂਦੇ ਹੋਗੇ। ਮੈਂ ਫਿਰ ਵੀ ਚੁੱਪ ਕਰ ਜਾਂਦੀ ਹਾਂ ਵੀ ਚੱਲ ਕੋਈ ਨਾ, ਵੱਡੇ ਆ ਮੇਰੇ ਤੋਂ।
ਮੇਰੀ ਗੱਲ ਸੁਣ ਪੁੱਤ, 6 ਮਹੀਨੇ ਹੋ ਗਏ, ਕਿੰਨਾ ਕੁ ਚਿਰ ਹੋ ਗਿਆ? ਸਾਲਾਂ ਤਾਂ ਨਹੀਂ ਲੰਘ ਗਏ। ਇੱਕ ਮਿੰਟ ਗੱਲ ਸੁਣ, ਤੂੰ ਵੀ ਕੰਮ ਧੰਦਾ ਆਪ ਵੀ ਕਰਦੀ ਆ, ਛੋਟੀ ਵੀ ਤੇਰੇ ਨਾਲ ਕਰਾਉਂਦੀ ਹੈਗੀ, ਕੋਈ ਉਹ ਵਿਹਲੀ ਨਹੀਂ ਬਹਿੰਦੀ।
ਕੀ ਕੰਮ ਕਰਾਉਂਦੀ ਹੈ ਮੇਰੇ ਨਾਲ? ਕੀ ਆ, ਜੇ ਮੈਂ ਆਟਾ ਗੁੰਨ ਕੇ ਦੇ ਦਾਂ ਤਾਂ ਚਾਰ ਰੋਟੀਆਂ ਉਹ ਲਾ ਦੂਗੀ। ਕੱਪੜੇ ਤਾਂ ਜੇ ਮੈਂ ਮਸ਼ੀਨ 'ਚ ਪਾ ਕੇ ਦੇ ਦਾਂ ਤਾਂ ਕਹਿ ਦੂਗੀ ਮੈਂ ਸੁੱਕਣੇ ਪਾ ਦਿੰਦੀ ਆ। ਕਦੇ ਆਪਣੇ ਆਪ ਉਹਨੂੰ ਕੋਈ ਪੂਰਾ ਕੰਮ ਕੀਤਾ ਗਾ? ਝਾੜੂ ਤਾਂ ਮੈਂ ਲਾਉਣੀ ਆ, ਪੋਚੇ ਤਾਂ ਮੈਂ ਲਾਉਣੀ ਆ। ਦੱਸ ਤੂੰ ਮੈਨੂੰ ਕੀ ਕੰਮ ਕਰਦੀ ਆ ਉਹ?
ਮੇਰੀ ਗੱਲ ਸੁਣ ਧੀਏ, ਉਹ ਸ਼ਹਿਰ ਦੀ ਹੈਗੀ, ਹੌਲੀ ਹੌਲੀ ਕੰਮਾਂ ਤੇ ਲੱਗ ਜੂਗੀ।
ਫਿਰ ਜੇ ਸ਼ਹਿਰ ਦੀ ਹੈ ਤਾਂ ਮਾਂ, ਮੈਨੂੰ ਸ਼ਹਿਰ ਦੀ ਨਾਲ ਕੀ ਮਤਲਬ? ਮੇਰਾ ਵੀ ਉਹਨਾਂ ਬਰਾਬਰ ਦਾ ਹੱਕ ਆ, ਉਹਦਾ ਵੀ ਉਹਨਾਂ ਬਰਾਬਰ ਦਾ ਹੱਕ ਆ। ਜੇ ਉਹ ਸ਼ਹਿਰ ਦੀ ਹੈ ਤਾਂ ਮੈਂ ਉਹਨੂੰ ਕੀ ਆਪਦੇ ਹੱਥਾਂ ਤੇ ਬਿਠਾ ਕੇ ਰੱਖਾਂ? ਤੁਸੀਂ ਕਹਿੰਦੇ ਕਿਉਂ ਨਹੀਂ ਹੈਗੇ? ਜੇ ਮੈਂ ਬੋਲਦੀ ਆ ਨਾ, ਤੁਹਾਨੂੰ ਬੁਰੀ ਲੱਗਦੀ ਹੈਗੀ।
ਲੈ ਕਹਿੰਦੀ ਬੁਰੀ ਲੱਗਦੀ ਆ, ਤੂੰ ਵੀ ਨਹੀਂ ਬੁਰੀ ਲੱਗਦੀ, ਨਾ ਮੈਨੂੰ ਉਹ ਬੁਰੀ ਲੱਗੇ, ਮੈਨੂੰ ਤਾਂ ਤੁਸੀਂ ਦੋਨੇ ਇੱਕੋ ਜਿਹੇ ਹੈਗੇ ਆ। ਲੈ ਇਹਨੂੰ ਹੀ ਕਹਿ ਦਿੰਦੀ ਆ ਮੈਨੂੰ ਬੁਕਰਮ ਲਿਆ ਦੂਗੀ, ਪਹਿਲੇ ਹੀ ਮੇਰਾ ਤਾਂ ਇਹਨੇ ਸਿਰ ਦੁਖਣ ਲਾਤਾ। ਖੜੇ ਹੋ ਜਾਓ, ਲਿਆ ਦੋ ਬੁਕਰਮ, ਸਿਉਂਦਾ ਸੂਟ ਆ, ਅਗਲੇ ਨੂੰ ਦੇਣ ਹੱਥ ਨੂੰ ਕੱਪੜੇ।
ਬੁਕਰਮ ਤਾਂ ਮੈਂ ਲਿਆ ਦਾਂ, ਨਾਲੇ ਤੂੰ ਵੱਡੀ ਨੂੰ ਸਮਝਾ ਦੇ, ਮਾੜੀਆਂ ਮਾੜੀਆਂ ਗੱਲਾਂ ਦੇ ਸਰੀਕਾ ਨਹੀਂ ਕਰਦੇ ਹੁੰਦੇ।
ਸਮਝਾਇਆ ਤਾਂ ਹੁਣ ਤੇਰੇ ਸਾਹਮਣੇ ਮੈਂ ਕੁਝ ਬੋਲੀ ਹੈਗੀ? ਤੈਨੂੰ ਪਤਾ ਗਾ ਇੱਕ ਦੂਜੇ ਦਾ ਸਰੀਕਾ ਹੋ ਜਾਂਦਾ। ਇਹੋ ਜਿਹੀ ਨੂੰ ਮੈਂ ਦੋਨਾਂ ਨੂੰ ਕਿਤੇ ਨਹੀਂ ਗੋਲਦੀ, ਮੈਂ ਇਹਨਾਂ ਨੂੰ ਬਥੇਰਾ ਸਮਝਾਉਣੀ ਆ ਦੋਨਾਂ ਨੂੰ ਵੀ ਇੱਕੇ ਵਰਗੀ ਰੀਸ ਨਹੀਂ ਹੈਗੀ।
ਏਕੇ ਵਰਗੀ ਰੀਸ ਨਹੀਂ ਹੈਗੀ। ਇਹਨਾਂ ਨੂੰ ਕਹਿੰਦੇ ਦੇਖ, ਜੇ ਉਹ 10 ਦਿਨ ਲਾਏ ਉਹ ਆਜੂਗੀ, 10 ਦਿਨ ਇਹ ਲਾਇਆ ਆਊਗੀ। ਪਹਿਲਾਂ ਹੀ ਬਥੇਰਾ ਜਾਂਦੀ ਰਹੀ ਹੈਗੀ।
ਤੋਰ ਕੋਈ ਨਾ, ਇਹਨੂੰ ਵੀ ਤੋਰ ਦਾਂਗੇ, ਲਾਏ ਚਾਹ ਜਾ ਕੇ।
ਨਾ ਤੂੰ ਉਹਨੂੰ ਸਮਝਾ ਕੇ ਰੱਖੀ, ਸ਼ਰੀਕੇਬਾਜ਼ੀ ਗਲਤ ਹੁੰਦੀ ਹੈਗੀ, ਦੇਖਣ ਲੋਕ ਕੀ ਕਹਿਣਗੇ।
ਹਾਂ, ਇਹ ਵੀ ਤੁਹਾਡੀ ਗੱਲ ਸਹੀ ਹੈਗੀ।
ਕਿਉਂਕਿ ਘਰ ਦੇ ਵਿੱਚ ਏਕਾ ਹੋਵੇ, ਏਕੇ ਵਰਗੀ ਰੀਸ ਨਹੀਂ ਹੁੰਦੀ ਹੈਗੀ।
ਠੀਕ ਹੈ ਜੀ, ਕੋਈ ਨਾ ਮੈਂ ਕਹਿ ਦਿੰਦੀ ਹਾਂ।
ਚੱਲ ਮੈਂ ਲਿਆਉਣਾ ਬੁਕਰਮ ਤੇਰਾ।
ਗੱਲ ਤਾਂ ਇਹਨਾਂ ਦੀ ਵੀ ਸਹੀ ਹੈਗੀ, ਇੱਕੇ ਵਰਗੀ ਰੀਸ ਤਾਂ ਨਹੀਂ ਹੁੰਦੀ ਹੈਗੀ। ਹੁਣ ਮੈਂ ਕੀ ਕਹਾਂ, ਇਹਨੂੰ ਆਪ ਹੀ ਆਉਣੀ ਚਾਹੀਦਾ ਵੀ ਮੈਥੋਂ ਛੋਟੀ ਹੈਗੀ, ਫੇਰ ਕੀ ਹੋ ਗਿਆ, ਕਿੱਥੇ ਤਾਂ ਚਾਅ ਲਾਡ ਇਹਨੇ ਪੂਰੇ ਕਰਨੇ ਸੀਗੇ ਵੀ ਨਿਆਣੀ ਹੈਗੀ, ਇਹਨੂੰ ਹਜੇ ਪਤਾ ਨਹੀਂ ਸ਼ਹਿਰ ਦੀ ਹੈਗੀ। ਪਰ ਚੱਲ ਕੋਈ ਗੱਲ ਨਹੀਂ, ਆਪੇ ਸਮਝ ਜੂਗੀ। ਜਾਂ ਕਹਿੰਦੇ ਹੁੰਦੇ ਨੇ ਰਾਹ ਪਏ ਤੋਂ ਜਾਂ ਬਾਹ ਪਏ ਤੋਂ, ਆਪੇ ਇਹਦੇ ਕੰਮ ਆਜੂ ਸਮਝਦਾਰੀ।
ਉਹ ਬੇਬੇ ਟਿਕ ਜਾ ਕਰ ਦੁਪਹਿਰੇ।
ਤੇ ਪੁੱਤਾ ਧੁੱਪੇ ਮੱਚੀ ਜਾਂਦਾ ਸੀ ਮੰਜਾ, ਤੈਨੂੰ ਪਤਾ ਮੰਜੇ ਕਿਹੜਾ ਆਈ ਬਣ ਜਾਂਦੇ ਨੇ।
ਫੇਰ ਵੀ ਰੈਸਟ ਕਰ ਲਿਆ ਕਰ, ਇੰਨੀ ਗਰਮੀ ਪੈਂਦੀ ਆ।
ਗਰਮੀ ਤਾਂ ਹੈਗੀ ਆ, ਕੋਈ ਨਾ ਤੂੰ ਚੱਲ ਅੰਦਰ ਪਾਣੀ ਤਾਂ ਨਹੀਂ ਪੀ ਲੈ, ਮੈਂ ਆਉਣੀ ਆ।
ਸੰਦੀਪ, ਪਾਣੀ ਨਹੀਂ ਠੰਡਾ ਆ? ਚੱਲ ਛੋਟਾ ਵੀ ਆਈ ਜਾਊਗਾ, ਨਾਲੇ ਆਹ ਕੰਮ ਜਾ ਰਹਿੰਦਾ ਪਿੰਡ ਵਾਲਿਆਂ ਦਾ, ਇਹ ਕਰ ਦੂਗਾ।
ਆ ਲਓ ਜੀ ਪਾਣੀ।
ਬਈਆ।
ਤੁਸੀਂ
ਗਰਮੀ ਵੀ ਵਾਲੀ ਆ, ਸਿਰ ਦੁਖਣ ਲੱਗ ਗਿਆ।
ਸਿਰ ਤਾਂ ਦੁਖਣ ਲੱਗ ਗਿਆ ਤੇ ਤੁਸੀਂ ਬਾਹਲਾ ਟਾਈਮ ਨਹੀਂ ਲਾਇਆ ਇਹ ਖੇਤ ਅੱਜ?
ਉਹ ਬਸ ਟਾਈਮ ਲੱਗ ਜਾਂਦਾ ਮਾੜੇ ਮਾੜੇ ਨਾਲ, ਬੱਟਾਂ ਜੀਆਂ ਸੈੱਟ ਕਰਨੀਆਂ ਸੀ।
ਤੁਸੀਂ ਉੱਥੇ ਮਿੱਟੀ ਨਾਲ ਮਿੱਟੀ ਹੋਈ ਜਾਂਦੇ ਰਹਿੰਦੇ ਹੋ। ਤੁਸੀਂ ਛੋਟੇ ਨੂੰ ਕਾਹਤੋਂ ਨਹੀਂ ਆਪਦੇ ਨਾਲ ਲਾਉਂਦੇ ਕੰਮ ਕਰਦੇ?
ਉਹ ਕੋਈ ਨਹੀਂ, ਉਹ ਆਊਗਾ, ਕੱਲ ਨੂੰ ਆਊਗਾ, ਉਹ ਆ ਜਾਊਗਾ।
ਹਜੇ ਕੱਲ ਨੂੰ ਆਊਗਾ, ਹਜੇ ਕਿਹੜਾ ਉਹਨਾਂ ਨੂੰ ਆਉਣ ਦੀ ਲੋੜ ਆ? ਹਜੇ ਵੀ ਉਹਨਾਂ ਨੂੰ ਕਹਿ ਦੇ ਫੋਨ ਲਾ ਕੇ ਨਾ ਆਉਣ 10-15 ਦਿਨ, ਉੱਥੇ ਹੀ ਬੈਠੇ ਰਹਿਣ।
ਉਹ ਕੋਈ ਗੱਲ ਨਹੀਂ, ਐਵੇਂ ਨਹੀਂ ਕਰਦੇ ਹੁੰਦੇ।
ਆਹੀ ਤਾਂ ਉਮਰ ਆ ਉਹਦੀ, ਘੁੰਮ ਲੈਣ ਦੇ ਚੱਲ।
ਨਹੀਂ, ਉਹਦੀ ਤਾਂ ਆਹੀ ਉਮਰ ਆ, ਉਹਨੂੰ ਘੁੰਮ ਲੈਣ ਦੇ, ਮੇਰੀ ਨਹੀਂ ਉਮਰ ਹੈਗੀ ਗੀ। ਮੈਂ ਕਿਹੜਾ ਇੱਥੇ ਤੁਹਾਡੀ ਨੌਕਰਾਣੀ ਬਣ ਕੇ ਆਈ ਹੋਈ ਆ? ਸਾਰਾ ਟੱਬਰ ਮੇਰੇ ਤੇ ਰੋਬ ਝਾੜਦਾ ਰਹਿੰਦਾ ਹੈਗਾ। ਉਹਨਾਂ ਨੂੰ ਤਾਂ ਮੈਂ ਕਹਿ ਨਹੀਂ ਸਕਦੀ, ਤੈਨੂੰ ਤਾਂ ਮੈਂ ਕਹਿ ਸਕਦੀ ਆ, ਤੇਰੇ ਤੇ ਮੇਰਾ ਹੱਕ ਆ। ਜੇ ਤੇਰੀ ਮਾਂ ਨੂੰ ਕਵਾਂ ਤਾਂ ਮੂਹਰੋਂ ਉਹ ਬੋਲਣ ਲੱਗ ਜਾਂਦੀ ਆ, ਜੇ ਪਿਓ ਨੂੰ ਕਵਾਂ ਤਾਂ ਉਹ ਕਹਿ ਦਿੰਦਾ ਭਾਈ ਚੁੱਪ ਕਰ ਜਾਓ, ਕੋਈ ਨਾ, ਘਰ 'ਚ ਕਲੇਸ਼ ਨਹੀਂ ਪਾਈਦਾ ਹੁੰਦਾ ਹੈਗਾ। ਮੈਂ ਤੁਹਾਡੇ ਪੈਰ ਦੀ ਜੁੱਤੀ ਨਹੀਂ ਹੈਗੀ ਜਿਹੜਾ ਤੁਸੀਂ ਮੈਨੂੰ ਐਂ ਸਮਝ ਰੱਖਿਆ ਹੈਗਾ ਕੰਮਕਾਰ ਜੋਗੀ।
ਓਏ ਚੱਲ ਕੋਈ ਗੱਲ ਨਹੀਂ, ਆਪਣੇ ਕਿਸੇ ਚੀਜ਼ ਦਾ ਘਾਟਾ ਗਾ ਦੱਸ, ਉਹੀ ਬੋਲੀ ਜਾਂਦੀ ਆ ਤੂੰ।
ਘਾਟੇ ਨੂੰ ਕਿਹੜਾ ਮੈਂ ਆਪਦੇ ਘਰੇ ਲੈ ਕੇ ਜਾਣਾ ਜਾਂ ਪੇਕਿਆਂ ਨੂੰ ਦੇ ਕੇ ਆਉਣਾ ਹੈਗਾ? ਜਦੋਂ ਮੈਨੂੰ ਪੇਕੇ ਤੁਸੀਂ ਜਾਣ ਨਹੀਂ ਦਿੰਦੇ, ਭੈਣ ਭਾਈ ਕੋਲੇ ਤੁਸੀਂ ਨਹੀਂ ਕਿਤੇ ਜਾਣ ਦਿੰਦੇ। 2 ਮਹੀਨੇ ਹੋ ਗਏ ਮੇਰੀ ਮਾਂ ਨੂੰ ਫੋਨ ਲਾਈ ਜਾਂਦੀ ਨੂੰ। ਅੱਜ ਤੇਰੀ ਮਾਂ ਨੂੰ ਪੁੱਛਿਆ ਵੀ ਮੈਨੂੰ ਜਾਣ ਦੇ ਇੱਕ ਅੱਧਾ ਦਿਨ, ਤਾਂ ਕਹਿੰਦੀ ਇਹ ਕਿ ਨਹੀਂ ਭਾਈ, ਛੋਟੀ ਨੂੰ ਆ ਜਾਂਦੇ, ਨਾਲੇ ਘਰ ਤਾਂ ਘਰ ਹੀ ਹੁੰਦਾ ਹੈਗਾ, ਫੇਰ ਕਦੇ ਜਾ ਆਈ। ਨਾ ਮੈਨੂੰ ਮੇਰੇ ਪੇਕੇ ਦਿੰਦੇ ਨਹੀਂ ਹੈਗੇਗੇ।
ਉਹ ਫਿਰ ਮੰਮੀ ਨੇ ਸਹੀ ਕਿਹਾਗਾ, ਫਿਰ ਘਰੇ ਕੌਣ ਰਹੂਗਾ? ਉਹਨੂੰ ਆ ਜਾਣ ਦੇ, ਫਿਰ ਜਾ ਆਈ।
ਜੇ ਮੇਰੀ ਮਾਂ ਮਰੀ ਹੋਵੇ ਨਾ ਤਾਂ ਮੈਂ ਨਾ ਜਾਵਾਂ, ਹਜੇ ਤਾਂ ਮੇਰੀ ਮਾਂ ਜਿਉਂਦੀ ਆ, ਤੁਸੀਂ ਤਾਂ ਜਿਉਂਦੀ ਨੂੰ ਨਹੀਂ ਮਿਲਣ ਦਿੰਦੇ। ਜੇ ਮਰੀ ਹੁੰਦੀ ਫੇਰ ਪਤਾ ਨਹੀਂ ਤੁਸੀਂ ਕੀ ਕੁਛ ਕਰਨਾ ਸੀਗਾ।
ਲੈ ਉਹੀ ਕਰੀ ਜਾਂਦੀ ਆ ਤੂੰ। ਆਹ ਪਹਿਲਾਂ ਜਾ ਕੇ ਤਾਂ ਆਏ ਆ 20 25 ਦਿਨ ਪਹਿਲਾਂ। ਚੱਲ ਕੋਈ ਨਹੀਂ, ਮੂਡ ਖਰਾਬ ਕਰਕੇ ਰੱਖਤਾ। ਇੱਕ ਗਰਮੀ ਬੜੀ ਆ।
ਗਰਮੀ ਦੇਖੋ ਕਿੰਨੀ ਹੋਈ ਪਈ ਆ। ਨਰਮਾ ਬੀਜ ਤਾਂ ਦਿੱਤਾ, ਕਿਤੇ ਗਾਹਾਂ ਪਹਿਲਾਂ ਵਾਲੀ ਨਾ ਹੋਵੇ ਪਿਛਲੇ ਸਾਲ ਵਾਲੀ। ਪਿਛਲੇ ਸਾਲ ਆਪਣੇ ਫੁੱਟੀ ਵੀ ਨਰਮੇ ਦੀ ਨਹੀਂ ਹੋਈ।
ਮੱਚੀ ਜਾਂਦਾ ਨਰਮਾ ਸਾਰਾ।
ਫਿਰ ਪਾਣੀ ਪੂਣੀ ਲਾ ਦਿਓ ਹੁਣ।
ਪਾਣੀ ਪੂਣੀ ਲਾ ਲੈ ਕੇ ਨੇ ਮੁੰਡਾ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ,
ਹੋਰ ਕਿਵੇਂ ਬਾਪੂ?
ਹਾਂ ਠੀਕ ਹੈ ਪੁੱਤਰਾ, ਠੀਕ
ਹੋਰ ਠੀਕ ਆ?
ਹਾਂਜੀ।
ਹੈ।
ਠੀਕ ਆ, ਵਧੀਆ।
ਸਤਿ ਸ਼੍ਰੀ ਅਕਾਲ।
ਗਰਮੀ ਬਹੁਤ ਹੋ ਰਹੀ ਹੈ।
ਹੋਰ ਪੁੱਤ?
ਹੋਰ ਮਾਤਾ?
ਠੀਕ ਹੈ, ਠੀਕ ਹੈ।
ਕਿਵੇਂ, ਕਿਹੜੀਆਂ ਗੱਲਾਂ 'ਚ ਰੁੱਝੇ ਪਏ ਹੋ?
ਕੁਛ ਨਹੀਂ ਪੁੱਤ, ਨਰਮਾ ਜਿਹਾ ਮੱਚੀ ਜਾਂਦਾ, ਤੈਨੂੰ ਪਤਾਗਾ।
ਹੋਰ।
ਲੱਗੀ
ਬਾਹਲੀ ਹੋਈ ਪਈ ਮੰਮੀ ਗਰਮੀ ਦਾ ਪੁੱਛੋ ਨਾ।
ਨਰਮਾ ਸਾਰਾ ਮੱਚੀ ਜਾਂਦਾ ਹੈ, ਪਾਣੀ ਲਾਉਣ ਵਾਲਾ ਹੈਗਾ।
ਹਾਂ, ਗਰਮੀ ਤਾਂ ਹੋ
ਉਹ ਗਰਮੀ ਬਹੁਤ ਆ ਬਾਪੂ ਯਾਰ।
ਉਹ ਗਰਮੀ ਤਾਂ ਹੈਗੀ ਸਾਰਿਆਂ ਵਾਸਤੇ, ਆਪਣੇ ਕਿਹੜਾ ਇਕੱਲਿਆਂ ਵਾਸਤੇ ਹੈ ਗਰਮੀ। ਨਰਮੇ ਸਾਰਿਆਂ ਦੇ ਮੱਚੀ ਜਾਂਦੇ ਆ।
ਦੀਦੀ ਕਿੱਥੇ ਨੇ?
ਦੀਦੀ ਤੇਰੀ ਅੰਦਰ ਹੈਗੀ, ਲੈ ਮੈਂ ਉਹਨੂੰ ਕਹਿਣੀ ਆ ਜਾਂ ਬੈਠੋ ਤੁਸੀਂ ਅੰਦਰ, ਪਾਣੀ ਤਾਂ ਨਹੀਂ ਫੜਾ ਦੂੰ। ਸੰਦੀਪ ਪੁੱਤ, ਪਾਣੀ ਫੜਾ ਦੇ।
ਹਾਂਜੀ ਮਾਂ।
ਚਲ ਤੁਸੀਂ ਨਾ ਕਹਿ ਕਹਾ ਕੇ ਕਿਸੇ ਨੂੰ ਨਾਲ ਲਾ ਕੇ ਇੱਕ ਅੱਧਾ ਦਿਹਾੜੀਆ ਪਾ ਲਓ ਤੇ ਨਾ ਇਹ ਬਾਂਸਲ ਨੂੰ ਲੈ ਜਿਓ।
ਚਲੇ ਆ ਗਿਆ, ਚੱਲ ਇਹਨੂੰ ਕਹਿ ਦਿੰਦੇ ਹੈਗੇ ਜਾ ਕੇ ਪਾਣੀ ਪੂਣੀ ਲਾਉਣਗੇ, ਕਿਸੇ ਦੀ ਮੋਟਰ ਪੁੱਛ ਲੈਣਗੇ।
ਹਾਂ।
ਹੈਂ ਉਸ ਐਂ ਇੱਕ ਦੋ ਮੋਟਰ ਲੱਗਣਾ, ਅੱਜ ਕੱਲ੍ਹ ਤਾਂ ਪਾਣੀ ਵੀ ਨਹੀਂ ਪੂਰਾ ਤੁਰਦਾ ਹੈਗਾ ਨਾ, ਗਰਮੀ ਇੰਨੀ ਜ਼ਿਆਦਾ ਹੈ, ਇੱਕ ਮੋਟਰ ਨਾਲ ਤਾਂ ਆਉਣਾ ਹੀ ਕੋਈ ਨਹੀਂਗਾ।
ਚੱਲ ਨਹੀਂ ਕੋਈ ਨਾ ਹੱਥ ਨੇ ਸਬਜ਼ੀ ਲਿਆਏ ਆਉਂਦੇ ਹੋਏ।
ਹਾਂ ਚੱਲ ਦੇਖਦੇ ਹਾਂ ਖੇਤ ਕਦੋਂ ਜੇ ਖੜੇ ਨਾਲ ਤੋੜ ਲਿਆਵਾਂਗੇ।
ਠੀਕ ਹੈ।
ਹੈਂ।
ਉਹਨੇ ਪਾਣੀ ਲਿਆਉਂਦੀ ਘੁੱਟ।
ਕਿਹਾ ਗਾ ਦੀਦੀ ਨੂੰ ਲੈ ਕੇ ਆਉਂਦੇ ਆ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ ਨਾ, ਹਜੇ ਕੀ ਲੋੜ ਸੀਗੀ ਆਉਣ ਦੀ? ਹਜੇ 10-15 ਦਿਨ ਹੋਰ ਲਾ ਲਾਉਂਦੀ ਆਪਦੇ ਪੇਕੇ।
ਮੰਮੀ ਤਾਂ ਕਹਿੰਦੇ ਹੀ ਸੀਗੇ, ਮੈਂ ਸੋਚਿਆ ਚੱਲ ਮੈਂ ਚਲੀ ਜਾਵਾਂ।
ਹਾਂ, ਮੰਮੀ ਤਾਂ ਤੈਨੂੰ ਆਪ ਹੀ ਕਹੂਗੀ। ਮੰਮੀ ਨੂੰ ਕਿਹੜਾ ਸ਼ਰਮ ਹੈਗੀ ਆ ਵੀ ਵਿਆਹ ਤੋਂ ਬਾਅਦ ਨਾ ਕੁੜੀ ਸਹੁਰੇ ਘਰੇ ਸੋਹਣੀ ਲੱਗਦੀ ਹੁੰਦੀ ਹੈਗੀ।
ਦੀਦੀ, ਤੁਸੀਂ ਥੋੜਾ ਨਾ ਲਿਮਟ 'ਚ ਬੋਲਿਆ ਕਰੋ ਪਲੀਜ਼।
ਮੈਂ ਤਾਂ ਲਿਮਟ 'ਚ ਹੀ ਬੋਲਦੀ ਹਾਂ, ਲਿਮਟ 'ਚ ਰਹਿ ਕੇ ਇੱਥੇ ਰਹਿ ਰਹੀ ਹਾਂ। ਜੇ ਮੈਂ ਤੇਰੇ ਵਰਗੀ ਹੁੰਦੀ ਨਾ ਤਾਂ ਚੱਕ ਕੇ ਪਰਸ, ਚੱਕ ਕੇ ਬੈਗ ਨਾ ਕਿੱਦਾਂ ਦੀ ਪੇਕੇ ਜਾ ਕੇ ਬੈਠੀ ਹੁੰਦੀ।
ਮੇਰੇ ਵਰਗੇ ਬਣਨ ਦੀ ਨਾ ਤੁਹਾਨੂੰ ਲੋੜ ਵੀ ਨਹੀਂ।
ਤੇਰੇ ਵਰਗੀ ਤਾਂ ਰੱਬ ਮੈਨੂੰ ਬਣਾਵੇ ਵੀ ਨਾ।
ਬਣ ਵੀ ਨਹੀਂ ਸਕਦੇ।
ਉਹ ਬੱਸ ਕਰੋ, ਆਉਣ ਸਾਰੀ ਝੱਜੂ ਸ਼ੁਰੂ ਕਰ ਲਿਆ ਤੁਸੀਂ। ਉਹ ਚੁੱਪ ਕਰ ਜਾ ਭਾਬੀ, ਹੁਣ ਤਾਂ ਆ ਕੇ ਬੈਠੇ ਆ ਜੀ।
ਗੱਲ ਝੱਜੂ ਦੀ ਨਹੀਂ ਹੈਗੀ। ਗੱਲ ਇਹ ਨਹੀਂ ਹੈਗੀ ਪ੍ਰੀਤ, ਤੁਹਾਨੂੰ ਆਪ ਨੂੰ ਸ਼ਰਮ ਹੋਣੀ ਚਾਹੀਦੀ ਹੈਗੀ। ਮੈਂ ਤਾਂ ਕਹਿੰਦੀ ਸੋਹਣੀ ਵੀ ਨਹੀਂ ਲੱਗਦੀ ਹੈਗੀ ਹਨਾ। ਜੇ ਮੈਂ ਮੰਮੀ ਨੂੰ ਕਹਿੰਦੀ ਆ ਤਾਂ ਉਹ ਮੇਰੇ ਗਲ ਪੈ ਜਾਂਦੀ ਹੈ। ਇਹਦਾ ਮਤਲਬ ਇਸ ਘਰ 'ਚ ਮੇਰੀ ਕੋਈ ਇੱਜ਼ਤ ਨਹੀਂ ਹੈਗੀ? ਮੇਰੇ ਵੀ ਤਾਂ ਪੇਕੇ ਆ, ਮੇਰਾ ਵੀ ਜੀ ਕਰਦਾ ਉਹਦੇ ਪੇਕੇ ਜਾਣ ਨੂੰ।
ਉਹ ਕੋਈ ਨਾ ਭਾਬੀ, ਹੁਣ ਤੂੰ ਜਾ ਆਈ, ਬਸ ਕਰ, ਤੂੰ ਕਲੇਸ਼ ਨਾ ਖੜਾ ਕਰ ਹੁਣ।
ਮੇਰੀ ਗੱਲ ਸੁਣ ਲਓ ਤੁਸੀਂ, ਮੈਂ ਨਹੀਂ ਰੋਬ ਰੂਪ ਸਹਿੰਦੀ। ਨਾਲੇ ਮੇਰੇ ਵਿਆਹ ਨੂੰ ਤਾਂ ਹਲੇ ਹੋਏ 6 ਮਹੀਨੇ ਨੇ, ਇਹਦੇ ਤਾਂ ਹੁਣੀ ਮਿਰਚਾਂ ਲੜਨ ਲੱਗ ਗਈਆਂ, ਕੱਲ ਨੂੰ ਪਤਾ ਨਹੀਂ ਕੀ ਬਣੂਗਾ।
ਉਹ ਚੱਲ ਕੋਈ ਨਾ, ਮੈਂ ਬਾਈ ਨੂੰ ਕਹੂੰਗਾ, ਆਪੇ ਸਮਝਾ ਦੂੰਗਾ ਉਹਨੂੰ। ਤੂੰ ਨਾ ਐਵੇਂ ਬੋਲਿਆ ਕਰ, ਤੇਰੇ ਤੋਂ ਵੱਡੀ ਆ ਉਹ, ਫੇਰ ਕੀ ਹੋ ਗਿਆ ਤੈਨੂੰ ਜੇ ਕਹਿੰਦੀ ਹੈਗੀ।
ਜੇ ਵੱਡੀ ਆ ਤਾਂ ਸਿਰ 'ਚ ਗਲੀਆਂ ਕਰਾ ਲਵਾਂ ਮੈਂ ਨਾ, ਮੈਂ ਕਿਉਂ ਸੁਣੂਗੀ? ਮੈਂ ਵੀ ਇੱਥੇ ਵਿਆਹ ਕੇ ਆਈ ਆਂਗੀ, ਕੋਈ ਨਿਕਲ ਕੇ ਨਹੀਂ ਆਈ।
ਉਹ ਚੱਲ ਕੋਈ ਨਾ, ਤੂੰ ਕਰ ਲਾ ਆਪਦੇ ਕੱਪੜੇ ਕੁੱਪੜੇ ਚੇਂਜ, ਕਰਦਾ ਮੈਂ ਹੱਲ ਕੋਈ ਨਾ।
ਕਰ ਲਵਾਂਗੇ ਤਾਂ ਬਾਹਲਾ ਵਧੀਆ।